ਸਾਡੇ ਕੋਲ ਆ ਕੇ ਵੀ ਕਿੰਨੀਆਂ ਮਾਤਾਵਾਂ ਆਖਦੀਆਂ, ਭਾਈ ਸਾਹਿਬ ਸਾਡੇ ਬੱਚੇ ਨੂੰ ਸਮਝਾਓ, ਸਾਡੇ ਬੱਚੇ ਪਤਿਤ ਪੁਣੇ ਵੱਲ ਵੱਧਦੇ ਜਾ ਰਹੇ ਨੇ, ਸਾਡੇ ਬੱਚੇ ਬਾਣੀ ਦਾ ਪਾਠ ਨਹੀਂ ਕਰਦੇ, ਸਾਡਿਆਂ ਬੱਚਿਆਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ। ਮੈਂ ਤਾਂ ਸੋਚਦਾ ਇਹਨਾਂ ਵਿੱਚ ਪਹਿਲਾ ਦੋਸ਼ ਕਿਤੇ ਨਾ ਕਿਤੇ ਸਾਡਾ ਆਪਣਾ ਹੈ ਤੇ ਦੂਜਾ ਦੋਸ਼ ਉਹਨਾਂ ਦਾ ਹੈ ਜਿਨ੍ਹਾਂ ਕੋਲ ਅਸੀਂ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਦੇ ਹਾਂ। ਭਾਵ ਸਾਡੀ ਸਿੱਖਿਆ ਪ੍ਰਣਾਲੀ ਦਾ ਅੱਜ ਬੜਾ ਵੱਡਾ ਦੋਸ਼ ਹੈ। ਜਿਨ੍ਹਾਂ ਸਕੂਲਾਂ ਦੇ ਅੰਦਰ ਅਸੀਂ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜਦੇ ਹਾਂ, ਬਹੁਤੇ school ਉਹ ਨੇ ਜਿਨ੍ਹਾਂ ਨੇ ਇਹ ਗੱਲ ਦੇ ਉੱਪਰ ਹਦਾਇਤ ਕੀਤੀ ਹੋਈ ਹੈ ਕਿ ਜੇ ਕੋਈ ਬੱਚਾ school ਦੇ ਅੰਦਰ ਪੰਜਾਬੀ ਬੋਲਦਾ ਹੈ, ਉਸ ਬੱਚੇ ਨੂੰ ਜੁਰਮਾਨਾ ਕੀਤਾ ਜਾਵੇਗਾ। ਬੜੇ ਬੱਚਿਆਂ ਨੂੰ ਪੰਜਾਬੀ ਬੋਲਣ ਕਰਕੇ ਫਾਈਨ ਲਾਇਆ ਜਾਂਦਾ ਹੈ, ਮਾਰਿਆ ਕੁੱਟਿਆ ਜਾਂਦਾ ਹੈ, ਸਿਰਫ ਇਸੇ ਗੱਲ ਕਰਕੇ ਕਿ ਉਹਨਾਂ ਦੀ ਜ਼ੁਬਾਨ ਤੋਂ ਪੰਜਾਬੀ ਭਾਸ਼ਾ ਨਿਕਲਦੀ ਹੈ। ਕਿੰਨੀ ਅਲਰਜੀ ਪੰਜਾਬੀ ਦੇ ਨਾਲ ਹੈ। ਤੇ ਸਿਰਫ ਇੱਥੋਂ ਤੱਕ ਨਹੀਂ, ਪਹਿਲਾਂ ਸਾਡੀ ਬੋਲੀ ਦੇ ਨਾਲ ਇਹਨਾਂ ਨੂੰ ਅਲਰਜੀ, ਦੂਜਾ ਸਾਡੇ ਪਹਿਰਾਵੇ ਦੇ ਨਾਲ ਇਹਨਾਂ ਨੂੰ ਅਲਰਜੀ। ਮੈਂ ਕਿਸੇ ਵੀਰ ਦਾ ਅੱਜ ਮੈਸੇਜ ਪੜ੍ਹ ਰਿਹਾ ਸੀ, ਉਹ ਵੀਰ ਨੇ ਲਿਖਿਆ, ਆਖਦਾ ਮੈਂ ਆਪਣੀ ਬੱਚੀ ਨੂੰ school ਵਿੱਚ ਪੜ੍ਹਨ ਵਾਸਤੇ ਪਾਇਆ ਤੇ ਜਦੋਂ ਬੱਚੀ ਨੂੰ school ਭੇਜਿਆ ਕਰਨਾ, ਬੱਚੀ ਨੂੰ ਸੂਟ ਪਵਾ ਕੇ school ਭੇਜਣਾ ਸ਼ੁਰੂ ਕੀਤਾ, ਪਰ school ਵਾਲਿਆਂ ਆਖਿਆ ਜੇ ਬੱਚੀ ਨੂੰ ਇੱਥੇ ਪੜ੍ਹਾਉਣਾ ਹੈ ਇਹਨੂੰ ਸੂਟ ਨਹੀਂ, ਇਹਦਾ ਪਹਿਰਾਵਾ ਕੋਈ ਫਰਾਕ ਪਾ ਕੇ ਭੇਜੀ ਜਾਵੇ। school ਦੀ ਡਰੈਸ ਹੈ, ਇੱਥੇ ਸੂਟ ਪਾਉਣਾ ਅਲਾਊਡ ਨਹੀਂ, ਇੱਥੇ ਸਕਰਟ ਪਾ ਕੇ school ਦੇ ਅੰਦਰ ਭੇਜਿਆ ਜਾਵੇ। ਉਹ ਵੀਰ ਆਖਦਾ ਮੈਂ ਆਪ school ਗਿਆ, ਬੜਾ ਸਮਾਂ ਉਹਨਾਂ ਦੇ ਨਾਲ ਬਹਿਸਬਾਜ਼ੀ ਕੀਤੀ, ਪਰ ਫਿਰ ਵੀ ਉਹ ਮੰਨਣ ਤੇ ਨਹੀਂ ਆ ਰਹੇ ਸੀ। ਕਿੰਨਾ ਸਾਡੇ ਪਹਿਰਾਵੇ ਨਾਲ ਇਹਨਾਂ ਨੂੰ ਅਲਰਜੀ, ਸਾਡੀ ਬੋਲੀ ਨਾਲ ਇਹਨਾਂ ਨੂੰ ਅਲਰਜੀ, ਸਾਡੀ ਬਾਣੀ ਨਾਲ ਇਹਨਾਂ ਨੂੰ ਅਲਰਜੀ, ਤੇ ਸਾਡੇ ਬਾਣੇ ਦੇ ਨਾਲ ਵੀ ਇਹਨਾਂ ਨੂੰ ਅਲਰਜੀ ਹੈ। ਤਾਂ ਹੀ ਤਾਂ ਬਹੁਤੇ ਸਕੂਲਾਂ ਵਿੱਚ ਆਖਦੇ ਕੜਾ ਪਾ ਕੇ school ਨਹੀਂ ਆ ਸਕਦੇ, ਤੁਸੀਂ ਸਿਰ ਤੇ ਪੱਗ ਬੰਨ੍ਹ ਕੇ school ਦੇ ਅੰਦਰ ਦਾਖਲ ਨਹੀਂ ਹੋ ਸਕਦੇ। ਅੱਜ ਵੱਡੇ ਵੱਡੇ ਟੈਸਟਾਂ ਦੇ ਅੰਦਰ ਆਖਿਆ ਜਾਂਦਾ ਤੁਸੀਂ ਕਕਾਰ ਪਹਿਨ ਕੇ ਪੇਪਰ ਨਹੀਂ ਦੇਣ ਆ ਸਕਦੇ। ਹੋਰਾਂ ਦੀ ਗੱਲ ਛੱਡੋ, ਮੈਂ ਸੁਣੀ ਸੁਣਾਈ ਗੱਲ ਨਹੀਂ ਕਰਦਾ, ਮੇਰੇ ਆਪਣੇ ਨਾਲ ਗੱਲ ਵਾਪਰੀ ਹੋਈ ਹੈ। ਪਿਛਲੇ ਹਫਤੇ, ਪਿਛਲੇ ਮਹੀਨੇ ਮੇਰਾ ਪੇਪਰ ਸੀ ਚੰਡੀਗੜ੍ਹ, ਪੇਪਰ ਦੇਣ ਵਾਸਤੇ ਯੂ ਜੀ ਸੀ ਨੈਟ ਦਾ ਪੇਪਰ।
ਚੰਡੀਗੜ੍ਹ ਪੇਪਰ ਹੋਇਆ, ਮੈਂ ਤੇ ਮੇਰੇ ਨਾਲ ਭਾਈ ਜਗਦੀਪ ਸਿੰਘ ਚੰਡੀਗੜ੍ਹ ਤੋਂ ਅਸੀਂ ਇਕੱਠੇ ਪੇਪਰ ਦੇਣ ਗਏ। ਉਹ ਵੀ ਕਥਾਵਾਚਕ ਦੀ ਸੇਵਾ ਨਿਭਾਉਂਦੇ। ਜਦੋਂ ਪੇਪਰ ਦੇਣ ਵਾਸਤੇ ਅੰਦਰ ਐਂਟਰ ਹੋਏ, ਸਾਡੀ ਚੈਕਿੰਗ ਕੀਤੀ ਗਈ ਤੇ ਸਾਨੂੰ ਆਖਦੇ ਤੁਹਾਡੇ ਗੁੱਟ ਦੇ ਅੰਦਰ ਕੜਾ ਪਾਇਆ ਹੋਇਆ ਹੈ, ਇਸ ਕੜੇ ਨੂੰ ਉਤਾਰ ਕੇ ਅੰਦਰ ਜਾਓ ਤਾਂ ਪੇਪਰ ਵਿੱਚ ਬੈਠ ਸਕਦੇ ਹੋ। ਕਿੰਨੀ ਇਹਨਾਂ ਨੂੰ ਅਲਰਜੀ ਹੈ ਸਾਡੇ ਕੜੇ ਤੋਂ, ਸਾਡੇ ਕਕਾਰਾਂ ਤੋਂ। ਜਦੋਂ ਅਸੀਂ ਮਨਾ ਕਰ ਦਿੱਤਾ, ਕੁਝ ਸਮਾਂ ਵਿਚਾਰ ਹੋਈ, ਉਹ ਵੀ ਕੁਝ ਗੱਲਾਂ ਉਹਨਾਂ ਕੀਤੀਆਂ, ਕੁਝ ਅਸੀਂ ਉਹਨਾਂ ਨੂੰ ਦੱਸਿਆ, ਤੇ ਬਾਅਦ ਦੇ ਅੰਦਰ ਵੀ ਇੱਥੋਂ ਤੱਕ ਗੱਲ ਨਿਬੜੀ, ਉਹਨਾਂ ਨੇ ਕੜੇ ਦੇ ਉੱਪਰ ਨਿਸ਼ਾਨੀ ਲਾ ਦਿੱਤੀ, ਆਖਦੇ ਹੁਣ ਅੰਦਰ ਜਾ ਸਕਦੇ ਹੋ। ਜਿਵੇਂ ਕਿੱਡਾ ਕੁ ਅਪਰਾਧ ਕੀਤਾ ਹੋਵੇ, ਕਿੱਡੀ ਕੁ ਗੈਰ ਕਾਨੂੰਨੀ ਚੀਜ਼ ਹੋਵੇ ਜਿਹਦੇ ਉੱਪਰ ਨਿਸ਼ਾਨੀ ਲਾ ਕੇ ਪੇਪਰ ਵਿੱਚ ਬੈਠਣ ਦੀ ਇਜਾਜ਼ਤ ਦਿੱਤੀ ਹੈ। ਕਿੰਨਾ ਇਹਨਾਂ ਨੂੰ ਸਾਡੇ ਪਹਿਰਾਵੇ ਤੋਂ ਅਲਰਜੀ ਹੈ, ਸਾਡੀ ਬੋਲੀ ਤੋਂ ਅਲਰਜੀ ਹੈ। ਮੈਂ ਤਾਂ ਆਖਦਾ ਜਿਨ੍ਹਾਂ ਕੋਲ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਨ ਵਾਸਤੇ ਭੇਜ ਰਹੇ ਹਾਂ, ਬਹੁਤੇ school ਉਹ ਨੇ ਜਿਹੜੇ ਬੱਚਿਆਂ ਨੂੰ ਸਾਡੇ ਗੁਰੂ ਦੇ ਨਾਲੋਂ ਸਾਨੂੰ ਤੋੜਦੇ ਪਏ ਨੇ, ਸਾਨੂੰ ਬਾਣੀ ਨਾਲੋਂ ਤੋੜਿਆ। ਜੇ ਬੱਚਿਆਂ ਨੂੰ ਪੰਜਾਬੀ ਨਾ ਆਵੇਗੀ, ਬੱਚੇ ਗੁਰੂ ਗ੍ਰੰਥ ਸਾਹਿਬ ਦਾ ਸੰਪੂਰਨ ਪਾਠ ਕਿਵੇਂ ਕਰ ਸਕਣਗੇ? ਗਿਆਨੀ ਸਾਹਿਬ ਸਿੰਘ ਜੀ ਮਾਰਕੰਡੇ ਵਾਲੇ ਅਕਸਰ ਗੱਲ ਕਿਹਾ ਕਰਦੇ ਨੇ, ਉਹਨਾਂ ਦੇ ਨਾਲ ਕਈ ਵਾਰ ਵਿਚਾਰ ਕੀਤੀ। ਉਹਨਾਂ ਅਕਸਰ ਕਿਹਾ ਕਰਨਾ ਕਿ ਚਾਹੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹਿੰਦੀ ਵਿੱਚ ਵੀ ਮੌਜੂਦ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪਾਠ ਪੰਜਾਬੀ ਤੋਂ ਬਿਨਾਂ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਮੌਜੂਦ ਹੈ, ਪਰ ਜਿਹੜਾ ਬਾਣੀ ਪੜ੍ਹਨ ਦਾ ਰਸ ਪੰਜਾਬੀ ਵਿੱਚ ਹੈ ਉਹ ਕਿਸੇ ਹੋਰ ਭਾਸ਼ਾ ਦੇ ਵਿੱਚ ਨਹੀਂ। ਇਹ ਵੀ ਸੱਚਾਈ ਹੈ। ਜੇ ਗੁਰਮੁਖੀ ਲਿਪੀ ਵਰਤ ਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕੀਤਾ ਹੈ ਤੇ ਜਿਹੜੀਆਂ ਲਗਾ ਮਾਤਰਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਵਰਤੀਆਂ ਗਈਆਂ ਹੈ ਤੇ ਜਿਸ ਆਨੰਦ ਦੇ ਨਾਲ ਬਾਣੀ ਲਿਖੀ ਗਈ ਹੈ, ਉਸ ਆਨੰਦ ਦੇ ਨਾਲ ਬਾਣੀ ਨੂੰ ਪੜ੍ਹਨਾ ਫਿਰ ਪੰਜਾਬੀ ਭਾਸ਼ਾ ਸਿੱਖਣੀ ਪਵੇਗੀ। ਸਾਰੇ school ਇੱਕੋ ਜਿਹੇ ਨਹੀਂ, ਬੜੇ ਐਸੇ school ਨੇ Panjab ਦੇ ਅੰਦਰ ਜਿਹੜੇ ਬੱਚਿਆਂ ਨੂੰ ਬਾਣੀ ਦੇ ਨਾਲ ਜੋੜਦੇ ਨੇ, ਜਿਹੜੇ ਚੰਗਾ ਜੀਵਨ ਜਿਉਣ ਦੀ, ਪੰਜਾਬੀ ਬੋਲਣ ਦੀ ਅੱਜ ਵੀ ਬੱਚਿਆਂ ਨੂੰ ਸਿੱਖਿਆ ਦੇ ਰਹੇ ਨੇ। ਜਿਸ school ਦੇ ਅੰਦਰ ਮੈਂ ਪੜ੍ਹ ਕੇ ਆਇਆ, ਸਾਡੇ ਨਗਰ Hotipur ਦੇ ਅੰਦਰ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਨਾਮ ਤੇ school ਬਣਿਆ ਹੋਇਆ ਹੈ। ਉਸ school ਦੇ ਅੰਦਰ ਹਦਾਇਤ ਸੀ, ਜਦੋਂ school ਦੀ ਆਰੰਭਤਾ ਹੋਣੀ, ਜਦੋਂ ਪ੍ਰੇਅਰ ਆਰੰਭ ਹੋਣੀ ਤੇ ਪ੍ਰੇਅਰ ਦੇ ਅੰਦਰ ਸ਼ਬਦ ਪੜ੍ਹਾਇਆ ਜਾਂਦਾ ਸੀ। ਪਹਿਲਾ ਸ਼ਬਦ ਪੜ੍ਹਾਇਆ ਜਾਂਦਾ ਸੀ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਥੋੜ੍ਹੇ ਵੱਡੇ ਹੋਏ ਫਿਰ ਸ਼ਬਦ ਨਵਾਂ ਉਹਨਾਂ ਨੇ ਲਾਗੂ ਕੀਤਾ, ਸ਼ਬਦ ਪੜ੍ਹਾਇਆ ਜਾਣ ਲੱਗਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਇੱਥੋਂ ਤੱਕ ਨਹੀਂ, ਆਰੰਭਤਾ ਹੋਣੀ, ਪ੍ਰੇਅਰ ਦੀ ਸਮਾਪਤੀ ਤੋਂ ਬਾਅਦ ਜਦੋਂ ਕਲਾਸਾਂ ਆਰੰਭ ਹੋਣੀਆਂ ਤੇ class ਦੇ ਅੰਦਰ ਇਹ ਰੂਲ ਬਣਾਇਆ ਹੋਇਆ ਸੀ, ਹਦਾਇਤ ਕੀਤੀ ਹੋਈ ਸੀ ਕਿ ਇੱਕ ਬੱਚਾ ਖੜਾ ਹੋ ਕੇ ਜਪਜੀ ਸਾਹਿਬ ਦਾ ਪਾਠ ਕਰੇਗਾ। ਸਾਰੇ ਬੱਚੇ, ਜੇ ਕੋਈ ਸਿਰ ਤੋਂ ਕੇਸ ਕਤਲ ਕੀਤਾ ਹੋਇਆ ਬੱਚਾ ਵੀ ਹੈ, ਸਿਰ ਢੱਕ ਕੇ ਉਹ ਬੱਚਾ ਆਪ ਬਾਣੀ ਦਾ ਪਾਠ ਮੁਖ ਤੋਂ ਕਰਿਆ ਕਰਦਾ ਸੀ। ਅੱਗੇ ਅੱਗੇ ਇੱਕ ਬੱਚੇ ਨੇ ਬੋਲਣਾ, ਅਧਿਆਪਕ ਨੇ ਕੋਲ ਖੜੇ ਹੋਣਾ, ਮਗਰ ਸਾਰੇ ਬੱਚਿਆਂ ਨੇ ਕਦੇ ਪੰਜ ਪੌੜੀਆਂ ਜਪਜੀ ਸਾਹਿਬ ਦਾ ਪਾਠ ਕਰਨਾ, ਕਦੇ ਸੰਪੂਰਨ ਜਪਜੀ ਸਾਹਿਬ ਦਾ ਪਾਠ ਕਰਨਾ। ਕਿ ਅੱਜ ਵੀ ਬੜੇ school ਨੇ ਜਿਨ੍ਹਾਂ ਦੇ ਅੰਦਰ ਅੱਜ ਵੀ ਸਾਡੇ ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਜਾਂਦਾ ਹੈ, ਜਿਨ੍ਹਾਂ ਸਕੂਲਾਂ ਦੇ ਅੰਦਰ ਅੱਜ ਵੀ ਸਾਨੂੰ ਪੰਜਾਬੀ ਭਾਸ਼ਾ ਦੇ ਨਾਲ ਜੋੜਿਆ।